ਹੈਲੋ ਦੋਸਤੋ, ਮੈਂ ਅੰਕਿਤ ਸਿੰਘ ਰਾਣਾ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਫੇਵਰੇਟ YouTube channel Pratap Academy ਦੇ ਉੱਤੇ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਬਈ, ਪੰਜਾਬ ਲੇਬਰ ਇੰਸਪੈਕਟਰ ਦਾ ਅਫੀਸ਼ੀਅਲ ਸਿਲੇਬਸ ਆ ਚੁੱਕਿਆ ਹੈ ਤੇ ਉਸ ਅਫੀਸ਼ੀਅਲ ਸਿਲੇਬਸ ਦੇ ਵਿੱਚ Punjab GK ਜਿਹੜੀ ਹੈਗੀ ਹੈ, ਉਹ 17 ਨੰਬਰ ਦੀ ਮੈਂਸ਼ਨ ਹੈਗੀ ਹੈ ਸਪੈਸ਼ਲ, ਠੀਕ ਹੈ। ਤਾਂ ਕਾਫੀ ਸਾਰੇ ਸਟੂਡੈਂਟਸ ਦੇ ਮੈਸੇਜ ਆਏ ਹੈ ਕਿ ਸਰ, ਇੱਕ ਤਾਂ ਐਗਜ਼ਾਮ ਦਾ ਲੈਵਲ ਦੱਸੋ ਕਿੱਦਾਂ ਦਾ ਰਹੇਗਾ ਤੇ ਬਾਕੀ ਸਬਜੈਕਟਾਂ ਨੂੰ ਆਪਾਂ ਕਿੱਦਾਂ ਕਵਰ ਕਰ ਸਕਦੇ ਹਾਂ, ਠੀਕ ਹੈ। ਦੇਖੋ, ਪਹਿਲੀ ਗੱਲ ਤਾਂ ਜਿਹੜੇ ਵੀ ਨਿਊ ਸਟੂਡੈਂਟ ਹੈਗੇ ਆ, ਤੁਹਾਨੂੰ ਰੈਂਡਮਲੀ ਇਹ ਕਲਾਸ ਮਿਲ ਗਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮੈਂ ਤੁਹਾਨੂੰ ਪ੍ਰੋਪਰਲੀ ਦੱਸ ਦੂੰਗਾ ਵੀ ਕਿਹੜੇ ਟੌਪਿਕ ਨੂੰ ਤੁਸੀਂ ਕਿੱਥੋਂ ਕਵਰ ਕਰ ਸਕਦੇ ਹੋ YouTube ਤੋਂ, ਠੀਕ ਹੈ। ਤੇ ਇਸ ਤੋਂ ਇਲਾਵਾ ਬੈਚ ਬਾਰੇ ਵੀ ਮੈਂ ਦੱਸ ਦੂੰਗਾ, ਠੀਕ ਹੈ ਜੀ। ਤਾਂ ਇੱਕ ਵਾਰ ਆਪਾਂ ਕਲਾਸ ਨੂੰ ਸਟਾਰਟ ਕਰਦੇ ਹਾਂ। ਇਹ ਆਫੀਸ਼ੀਅਲ ਸਿਲੇਬਸ ਮੈਂ ਤੁਹਾਨੂੰ ਦੱਸ ਰਿਹਾ ਬਈ, ਇਹ ਸਾਰਾ ਦਾ ਸਾਰਾ 25 ਨੰਬਰ ਦਾ ਹੈ। ਇਹ ਇੰਡੀਆ GK ਹੈ, ਠੀਕ ਹੈ। ਤੇ Punjab GK ਜਿਹੜੀ ਹੈ, ਉਹ ਆਣੀ ਹੈ 17 ਨੰਬਰ ਦੀ, ਠੀਕ ਹੈ। ਤਾਂ ਇਹ 17 ਨੰਬਰ ਵਾਸਤੇ ਤੁਹਾਨੂੰ ਜਿਹੜੇ ਮਤਲਬ ਸਟੂਡੈਂਟ ਹੈਗੇ ਆ, ਜਿਨ੍ਹਾਂ ਨੇ ਪਹਿਲਾਂ ਕਾਫੀ ਕੋਰਸਿਸ ਵਗੈਰਾ ਲਏ ਹੋਏ ਆ ਜਾਂ ਇੱਧਰ ਉੱਧਰ ਤੋਂ ਤਿਆਰੀ ਕਰ ਰਹੇ ਆ, ਸਪੈਸ਼ਲ Punjab GK ਦਾ ਕੋਰਸ ਲੈਣਾ ਹੈ, ਤਾਂ ਉਹ ਕੋਈ ਕੋਰਸ ਲੈਣ ਦੀ ਲੋੜ ਨਹੀਂ ਹੈਗੀ ਬਾਈ, ਠੀਕ ਹੈ। ਉਹ ਸਾਰਾ ਦਾ ਸਾਰਾ Punjab GK, ਸਾਰੀ ਦੀ ਸਾਰੀ ਕਲਾਸਾਂ YouTube ਤੇ ਫ੍ਰੀ ਆਫ ਕੋਸਟ ਪਈਆਂ ਆ, ਚੱਕੋ, ਠੀਕ ਹੈ। ਆ ਹੈਗੀ ਹੈ ਜੀ Punjab GK ਦੀ ਕੰਪਲੀਟ ਥਿਉਰੀ, ਠੀਕ ਹੈ। ਇਹ ਨਹੀਂ ਹੈਗਾ ਕਿ ਬਈ ਇਹ YouTube ਤੇ ਫ੍ਰੀ ਪਈ ਹੈ ਤਾਂ ਇਹਦਾ ਮਤਲਬ ਇਹ ਤੁਹਾਡੇ ਲਈ ਸਫੀਸ਼ੀਐਂਟ ਨਹੀਂ ਹੋਊਗੀ। ਇਹ ਇਨਫ ਹੈ, ਠੀਕ ਹੈ। ਤੁਸੀਂ ਇਹਨੂੰ ਵਧੀਆ ਤਰੀਕੇ ਨਾਲ ਪੜ੍ਹੋ, ਰਿਵਾਈਜ਼ ਕਰੋ। 42 ਕਲਾਸਾਂ ਹੈਗੀਆਂ। ਤੁਹਾਡੇ ਕੋਲ ਕੋਈ ਵੀ ਬੁੱਕ ਹੋਣੀ, ਤੁਸੀਂ ਉਸ ਬੁੱਕ ਨਾਲ ਇਸ ਥਿਉਰੀ ਨੂੰ ਕੰਪੇਅਰ ਕਰਕੇ ਦੇਖ ਲਿਓ, ਉਸ ਬੁੱਕ ਤੋਂ ਵਧੀਆ ਹੀ ਇਹ ਥਿਉਰੀ ਕਰਾਈ ਵੀ ਹੈਗੀ ਹੈ, ਠੀਕ ਹੈ। 42 ਕਲਾਸਾਂ ਹੈਗੀਆਂ, YouTube ਦੇ ਉੱਤੇ ਫ੍ਰੀ ਆਫ ਕੋਸਟ ਪਈ ਹੈ। ਬਸ ਤੁਹਾਡੀ ਆਪਣੀ ਮਿਹਨਤ ਹੈ ਕਿ ਤੁਸੀਂ ਇਹ ਕਲਾਸਾਂ ਦੇਖੋ ਤੇ ਨੋਟਸ ਬਣਾਓ, ਠੀਕ ਹੈ ਬਈ। ਇਹ ਥਿਉਰੀ ਹੈਗੀ ਹੈ, ਨਾਲ ਦੇ ਨਾਲ ਮੈਂ MCQ ਵੀ ਕਰਾਈ ਹੈ ਇਹਦੇ ਵਿੱਚ ਹੀ ਕਲਾਸਾਂ ਦੇ ਵਿੱਚ। ਤੇ ਇਸ ਤੋਂ ਇਲਾਵਾ ਇੱਕ 12 ਘੰਟੇ ਦੀ ਮੈਰਾਥਨ ਹੈਗੀ ਹੈ ਜੀ Punjab GK ਦੀ, ਠੀਕ ਹੈ। Punjab GK ਦੀ ਮੈਰਾਥਨ ਹੈਗੀ ਹੈ, ਤੁਸੀਂ ਸਰਚ ਕਰਨੀ ਹੈ "Great Grand Marathon of Punjab GK" ਲਿਖ ਕੇ, ਤੁਹਾਨੂੰ ਆ ਜਾਏਗੀ ਇਹ ਮੈਰਾਥਨ, ਠੀਕ ਹੈ। ਲਗਭਗ 4.5 ਲੱਖ ਜਾਂ 5 ਲੱਖ ਦੇ ਨੇੜੇ ਇਹਦੇ ਵਿਊ ਹੋ ਰਹੇ ਹੈ। 12 ਘੰਟੇ ਦੀ ਕਲਾਸ ਹੈ। ਇਹ ਦੋ ਕਲਾਸਾਂ ਇਨਫ ਹੈਗੀਆਂ, ਤੁਹਾਡੀ Punjab GK ਨੂੰ ਵਧੀਆ ਕਰ ਦੇਣਗੀਆਂ ਬਾਈ, ਠੀਕ ਹੈ। ਮਤਲਬ ਇੱਕ ਤਾਂ ਇਹ Punjab GK ਦੀ ਕੰਪਲੀਟ ਥਿਉਰੀ ਦੀ ਕਲਾਸਾਂ ਹੋ ਗਈਆਂ ਤੇ ਇੱਕ ਇਹ ਕਲਾਸ ਹੋ ਗਈ। ਤਾਂ Punjab GK ਵਾਸਤੇ ਤੁਹਾਨੂੰ ਕੋਈ ਵੀ ਬੈਚ ਪਰਚੇਸ ਕਰਨ ਦੀ ਲੋੜ ਨਹੀਂ ਹੈ, ਠੀਕ ਹੈ। ਬਸ ਤੁਹਾਡੇ 'ਚ ਮਿਹਨਤ ਕਰਨ ਦਾ ਜਜ਼ਬਾ ਹੋਣਾ ਚਾਹੀਦਾ। ਤੁਸੀਂ ਇਹ ਕਲਾਸਾਂ ਦੇਖੋ ਤੇ ਆਪਣੇ ਨੋਟਸ ਬਣਾਓ, ਠੀਕ ਹੈ, ਓਕੇ। ਵੈਸੇ ਵੀ PDF ਤੁਹਾਨੂੰ ਕੋਈ ਵੀ ਅਕੈਡਮੀ ਪ੍ਰੋਵਾਈਡ ਨਹੀਂ ਕਰ ਰਹੀ ਹੈ। ਜਿਹੜੇ ਹੋਰ ਵੀ ਕੋਰਸਿਸ ਹੈਗੇ ਆ ਜਿਹੜੇ ਵੇਚ ਰਹੇ ਆ, ਕੋਈ ਵੀ ਅਕੈਡਮੀ ਹੈ, ਠੀਕ ਹੈ ਨਾ, ਤਾਂ ਉਹ ਤੁਹਾਨੂੰ PDF provide ਨਹੀਂ ਕਰਦੀ, ਜਿਹੜੀ PDF ਤੁਸੀਂ ਪ੍ਰਿੰਟ ਆਊਟ ਕਢਾ ਸਕਦੇ ਹੋ, ਠੀਕ ਹੈ। ਬਾਕੀ ਇਹਨਾਂ ਕਲਾਸਾਂ ਦੀ PDF ਵਾਸਤੇ ਤੁਸੀਂ ਸਾਡੀ ਐਪ ਹੈ ਜਿਹੜੀ, ਉਹ ਡਾਊਨਲੋਡ ਕਰ ਸਕਦੇ ਹੋ, Pratap Academy ਐਪ, ਤੇ ਉੱਥੋਂ Punjab GK ਦਾ ਸੇਮ ਇਹੀ ਕੋਰਸ ਤੁਹਾਨੂੰ ਮਿਲ ਜਾਏਗਾ। ਕਲਾਸਾਂ ਵੀ ਸੇਮ ਇਹੀ ਕਲਾਸਾਂ ਹੋਣਗੀਆਂ, ਕੋਈ ਡਿਫਰੈਂਟ ਕਲਾਸ ਨਹੀਂ ਹੈ। ਬਸ ਫਰਕ ਕੀ ਹੈ? PDF ਮਿਲ ਜੇਗੀ, ਹੋਰ ਕੁਝ ਨਹੀਂ ਹੈ। ਤਾਂ ਜੇ ਇਕੱਲੀ PDF ਚਾਹੀਦੀ ਹੈ ਤਾਂ ਉਹ ਬੈਚ ਨਾਲ ਜੁੜ ਸਕਦੇ ਆ, ਅਦਰਵਾਈਜ਼ ਕਲਾਸਾਂ ਸੇਮ ਹੈ ਬਾਈ। ਤੇ ਮੇਰੇ ਹਿਸਾਬ ਨਾਲ ਤੁਹਾਨੂੰ ਸਭ ਤੋਂ ਵਧੀਆ ਸਲਾਹ ਇਹੀ ਹੈ ਕਿ ਤੁਸੀਂ YouTube ਤੋਂ ਹੀ ਕਲਾਸਾਂ ਦੇਖ ਕੇ ਨੋਟਸ ਬਣਾ ਲਓ, PDF ਦੇ ਚੱਕਰਾਂ 'ਚ ਨਾ ਪਾਓ, ਬਾਕੀ ਤੁਹਾਡੀ ਆਪਣੀ ਇੱਛਾ ਹੈਗੀ ਹੈ, ਠੀਕ ਹੈ। ਇਸ ਤੋਂ ਇਲਾਵਾ ਮੈਂ ਤੁਹਾਨੂੰ ਹੋਰ ਵੀ ਦੱਸ ਦਿੰਦਾ ਵੀ ਜਿਹੜੀ ਇੰਡੀਆ GK ਹੈ, ਇਹ ਤੁਸੀਂ ਕਿੱਥੋਂ ਕਵਰ ਕਰ ਸਕਦੇ ਹੋ। ਪੋਲਿਟੀ ਇਸ਼ੂ ਹੈਗੇ ਆ, ਪੋਲਿਟੀ ਇਸ਼ੂ ਮੈਂ ਕਰਾਏ ਹੋਏ ਆ YouTube ਦੇ ਉੱਤੇ, 1500 MCQ, ਤੁਹਾਡਾ ਪੋਲਿਟੀ ਦਾ ਵਧੀਆ ਬੇਸ ਕਵਰ ਹੋ ਜਾਏਗਾ। ਅੱਛੇ ਲੈਵਲ ਦੇ MCQ ਵੀ ਹੈਗੇ ਆ ਤੇ ਨਾਲੇ ਪੋਲਿਟੀ ਦੇ ਕਰੰਟ ਤੇ ਤੁਸੀਂ ਫੋਕਸ ਰੱਖਣਾ ਹੈ, ਠੀਕ ਹੈ। ਬਾਕੀ environment issue, science and tech, economic issue, ਇਹ ਸਾਰੀ ਕਲਾਸ ਚੱਲਦੀ ਹੈ 11 ਵਜੇ, ਠੀਕ ਹੈ ਜੀ। 11 ਵਜੇ ਸਾਡੇ ਚੈਨਲ ਦੇ ਉੱਤੇ ਹੀ ਕਲਾਸ ਚੱਲਦੀ ਹੈ। ਅੱਛੇ ਲੈਵਲ ਦੇ MCQ ਹੈ। ਬੱਚੇ ਬਾਰ-ਬਾਰ ਲੈਵਲ ਪੁੱਛ ਰਹੇ ਹੈ, ਤਾਂ ਲੈਵਲ ਉਹੀ ਆਊਗਾ ਜਿਹੜਾ ਸੀਨੀਅਰ ਅਸਿਸਟੈਂਟ ਦਾ ਸੀਗਾ, ਠੀਕ ਹੈ। ਸੀਨੀਅਰ ਅਸਿਸਟੈਂਟ ਦਾ ਲੈਵਲ ਉਹੀ ਆਊਗਾ ਜਾਂ ਉਸ ਤੋਂ ਉੱਪਰ ਜਾ ਸਕਦਾ ਹੈ, ਠੀਕ ਹੈ। ਓਕੇ ਬਾਈ, ਤੇ ਬਾਕੀ ਇੰਡੀਆ ਦੀ ਹਿਸਟਰੀ ਵੀ YouTube ਤੇ ਕਰਾਈ ਹੋਈ ਹੈ, ਸਪੋਰਟਸ, ਸਿਨੇਮਾ, ਜੀਓਗ੍ਰਾਫੀ ਆ ਸਾਰੇ ਆਪਾਂ ਤੁਹਾਨੂੰ ਕਵਰ ਕਰਕੇ ਦੇਵਾਂਗੇ MCQ series ਦੇ ਵਿੱਚ, ਠੀਕ ਹੈ। ਤਾਂ MCQ series ਚੱਲੇਗੀ 11 ਵਜੇ, ਤਾਂ ਚੱਲ ਹੀ ਰਹੀ ਆ ਆਲਰੇਡੀ। ਇਸ ਤੋਂ ਇਲਾਵਾ ਹੋਰ ਵੀ ਕਲਾਸਾਂ ਤੁਹਾਨੂੰ ਮਿਲ ਜਾਣਗੀਆਂ। ਇਹ 25 ਨੰਬਰ ਦੀ GK cover ਹੋ ਜਾਏਗੀ, ਠੀਕ ਹੈ। ਪਰ ਜਿਨ੍ਹਾਂ ਬੱਚਿਆਂ ਨੇ ਪਹਿਲਾਂ ਇਹ ਸਬਜੈਕਟ ਨਹੀਂ ਪੜ੍ਹੇ, ਠੀਕ ਹੈ, ਉਹਨਾਂ ਨੂੰ ਬਿਲਕੁਲ ਡਿਟੇਲ ਤੋਂ ਪੜ੍ਹਨੇ ਆ, ਫਿਰ ਉਹਨਾਂ ਨੂੰ ਬੈਚ ਨਾਲ ਜੁੜਨਾ ਚਾਹੀਦਾ। ਅਦਰਵਾਈਜ਼ ਜਿਨ੍ਹਾਂ ਨੇ ਪਹਿਲਾਂ ਪੜ੍ਹੇ ਹੋਏ ਆ, ਉਹਨਾਂ ਨੂੰ ਜਸਟ ਸਿਰਫ MCQ ਦੀ ਪ੍ਰੈਕਟਿਸ ਕਰਨੀ ਹੈ, ਪਰ MCQ ਵਧੀਆ ਲੈਵਲ ਦੇ, ਇਹ ਨਹੀਂ ਕਿ ਕੁਝ ਵੀ ਸਿੰਪਲ ਸਿੰਪਲ ਜੇ ਵਨ ਲਾਈਨਰ, ਉਹੀ ਘਿਸੇ ਪਿਟੇ 200-250 ਕੁਐਸਚਨ ਬਾਰ-ਬਾਰ ਰਿਪੀਟ ਕਰਾਈ ਜਾਓ, ਰਿਪੀਟ ਕਰਾਈ ਜਾਓ, ਉਹਨਾਂ ਦਾ ਕੋਈ ਫਾਇਦਾ ਨਹੀਂ ਹੈਗਾ ਬਈ। ਜੋ ਕੁਐਸਚਨ ਜਿੱਥੋਂ ਵੀ, ਮਤਲਬ ਜੋ ਵੀ ਕਰਾ ਰਹੇ ਹੈ, ਹਨਾ, ਜੋ ਵੀ ਚੈਨਲ ਵਾਲੇ, ਜੋ ਵੀ ਅਕੈਡਮੀ ਵਾਲੇ ਕਰਾ ਰਹੇ ਆ ਤੁਹਾਨੂੰ ਲੇਬਰ ਇੰਸਪੈਕਟਰ ਦੇ ਨਾਂ ਤੇ, ਇੱਕ ਵਾਰ ਤੁਸੀਂ ਸੀਨੀਅਰ ਅਸਿਸਟੈਂਟ ਦਾ ਐਗਜ਼ਾਮ ਚੱਕ ਕੇ, ਪੇਪਰ ਚੱਕ ਕੇ ਉਹਦੇ ਨਾਲ ਕੰਪੇਅਰ ਕਰਕੇ ਦੇਖ ਲਓ ਵੀ ਕਿਆ ਉਸ ਲੈਵਲ ਨੂੰ ਮੈਚ ਕਰ ਰਹੇ ਹੈ। ਬਿਲਕੁਲ ਨਹੀਂ ਕਰਦੇ, ਠੀਕ ਹੈ। ਪੰਜਾਬ ਹਿਸਟਰੀ ਮੈਂ ਤੁਹਾਨੂੰ ਦੱਸਤੀ। ਰਹੀ ਗੱਲ ਬਈ ਲੌਜੀਕਲ Reasoning ਤੇ ਮੈਂਟਲ ਐਬਿਲਿਟੀ ਦੀ, ਸਾਰੀ ਦੀ ਸਾਰੀ ਤੁਹਾਨੂੰ Reasoning ਜਿਹੜੀ ਹੈ ਕੰਪਲੀਟਲੀ ਫ੍ਰੀ ਆਫ ਕੋਸਟ ਕਰਾ ਰਹੇ ਹੈ ਦੀਪ ਸਰ, ਠੀਕ ਹੈ। ਕੋਈ ਵੀ ਪੇਡ ਬੈਚ ਲੈਣ ਦੀ ਲੋੜ ਹੀ ਨਹੀਂ ਹੈਗੀ। ਤੇ ਇਹਦਾ ਇਹ ਮਤਲਬ ਨਹੀਂ ਹੈ ਕਿ ਫ੍ਰੀ ਕਰਾ ਰਹੇ ਹਾਂ ਤਾਂ ਤੁਹਾਨੂੰ ਕੁਝ ਵੀ ਬਸ ਸੌਖੇ ਸੌਖੇ ਜੇ ਕਰਾ ਦੇਣਗੇ। ਬਿਲਕੁਲ ਕਨਸੈਪਟ ਡਿਟੇਲ ਤੱਕ, ਚਾਹੇ ਤੁਸੀਂ ਸੀ ਸੈੱਟ ਦੇ ਐਗਜ਼ਾਮ 'ਚ ਬੈਠ ਜਿਓ PPSC ਦੇ, ਦਬਣਾ ਨਹੀਂ ਹੈਗਾ, ਠੀਕ ਹੈ ਨਾ, ਕੋਈ ਚੱਕਰ ਨਹੀਂ ਹੈਗਾ। ਓਕੇ ਬਈ, ਤਾਂ ਉਹਦਾ ਟਾਈਮਿੰਗ ਹੈਗੀ ਹੈ ਜੀ ਸ਼ਾਮ ਨੂੰ 7 ਵਜੇ, ਠੀਕ ਹੈ। ਤਾਂ ਉਹਦੇ ਵਾਸਤੇ ਵੀ ਕੋਈ ਵੀ ਬੈਚ ਲੈਣ ਦੀ ਲੋੜ ਹੀ ਨਹੀਂ ਹੈ, ਠੀਕ ਹੈ। ਤੇ ਜੋ Reasoning ਸਰ ਕਰਾ ਰਹੇ ਹੈ, ਜਿਨ੍ਹਾਂ ਨੇ ਵੀ ਪੇਡ ਬੈਚ ਲਏ ਹੋਏ ਆ ਕਿਸੇ ਵੀ ਅਕੈਡਮੀ ਦੇ, ਉਹ ਪੇਡ ਬੈਚ ਦੀ Reasoning ਨੂੰ ਫ੍ਰੀ ਵਾਲੀ Reasoning ਦੇ ਨਾਲ ਕੰਪੇਅਰ ਕਰਕੇ ਦੇਖ ਲਿਓ। ਮੇਰਾ ਚੈਲੰਜ ਹੈ, ਮੇਰੀ ਗਾਰੰਟੀ ਹੈ, ਫ੍ਰੀ ਵਾਲੀ ਸਾਡੀ ਜ਼ਿਆਦਾ ਵਧੀਆ ਹੋਏਗੀ, ਠੀਕ ਹੈ। ਤੇ ਬਈ ਰਹੀ ਗੱਲ ਪੰਜਾਬੀ ਦੀ ਤੇ English ਦੀ, ਠੀਕ ਹੈ। ਵੈਸੇ ਤਾਂ ਆਪਣੇ ਜਿਹੜਾ ਆਪਣਾ ਬੈਚ ਹੈਗਾ ਆ, ਠੀਕ ਹੈ, ਜਿਹੜਾ ਆਪਣਾ ਬੈਚ ਹੈ ਸਿਲੈਕਸ਼ਨ ਬੈਚ, ਜਿਹਦੇ 'ਚ ਆਪਾਂ ਪੇਡ ਤਿਆਰੀ ਕਰਾਉਂਦੇ ਆ ਸਾਡੀ ਐਪ ਦੇ ਉੱਤੇ, ਉੱਥੇ ਇਹ ਕਵਰ ਹੈਗੀ ਹੈ। ਪਰ ਜੇ ਕਿਸੇ ਨੇ ਫ੍ਰੀ ਕਰਨੀ ਹੈ ਤਾਂ ਇੱਕ ਮੈਂ ਚੈਨਲ ਉਹਨਾਂ ਨੂੰ ਦੱਸ ਦਿੰਦਾ ਪੰਜਾਬੀ ਦਾ, ਠੀਕ ਹੈ। English ਤਾਂ ਆਪਣੇ ਚੈਨਲ ਤੇ ਪਈ ਹੈ, ਠੀਕ ਹੈ। ਪੰਜਾਬੀ ਵਾਸਤੇ ਉਹ ਪੋਜ਼ਿਟਿਵ ਵਾਈਬ ਚੈਨਲ ਹੈਗਾ ਆ, ਉਹਨੂੰ ਸਬਸਕ੍ਰਾਈਬ ਕਰ ਸਕਦੇ ਆ। 13 ਨੰਬਰ ਦੀ ਪੰਜਾਬੀ ਹੈ, ਇਹ ਉੱਥੋਂ ਕਵਰ ਹੋ ਜਾਏਗੀ ਉਹਨਾਂ ਦੀ ਸਾਰੀ ਦੀ ਸਾਰੀ, ਠੀਕ ਹੈ। ਤੇ ਜਿਨ੍ਹਾਂ ਨੇ ਸਾਡੇ ਬੈਚ ਨੂੰ ਜੁਆਇਨ ਕਰਨਾ, ਉਹਨਾਂ ਨੂੰ ਕਵਰ ਹੋਈ ਮਿਲੀ ਹੋਈ ਹੈ, ਠੀਕ ਹੈ। ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ।
ਕੰਪਿਊਟਰ, ਬੇਸਿਕ ਕੰਪਿਊਟਰ ਹੈ, ਸਾਡੇ ਚੈਨਲ ਦੇ ਉੱਤੇ ਵੀ ਪਏ ਹੈ ਜੀ ਕਲਾਸਾਂ, ਬੇਸਿਕਸ ਆਫ ਕੰਪਿਊਟਰ ਸਾਰਾ ਕਰਾਇਆ ਹੋਇਆ ਹੈ, ਠੀਕ ਹੈ। ਇਹ ਤੁਹਾਡਾ ਉੱਥੇ ਕਵਰ ਹੋ ਜਾਏਗਾ। ਇਸ ਤੋਂ ਇਲਾਵਾ ਹੋਰ ਪੜ੍ਹਨੇ ਜਾਂ ਹੋਰ MCQ ਲਗਾਣੇ ਆ ਤਾਂ ਪੋਜ਼ਿਟਿਵ ਵਾਈਬ ਚੈਨਲ ਹੈ ਪੰਜਾਬੀ ਦੇ ਆਪਣਾ ਕੰਪਿਊਟਰ ਵਾਸਤੇ, ਉੱਥੋਂ ਤੁਸੀਂ ਕਵਰ ਕਰ ਸਕਦੇ ਹੋ, ਠੀਕ ਹੈ ਬਾਈ। ਓਕੇ, ਤਾਂ ਇਹ 100 ਨੰਬਰ ਤੁਹਾਡਾ ਉੱਥੇ ਕਵਰ ਹੋ ਜਾਏਗਾ। ਤੇ ਬਾਕੀ ਜਿਹੜੇ ਨਵੇਂ ਬੱਚੇ ਹੈਗੇ ਆ, ਬਿਲਕੁਲ ਜਿਨ੍ਹਾਂ ਨੇ ਹਲੇ ਤਿਆਰੀ ਸ਼ੁਰੂ ਕਰੀ ਹੈ, ਉਹਨਾਂ ਨੂੰ ਮੇਰੇ ਹਿਸਾਬ ਨਾਲ ਸਿੱਧਾ ਡਾਇਰੈਕਟ ਬੈਚ ਨਾਲ ਹੀ ਜੁੜਨਾ ਚਾਹੀਦਾ ਹੈ, ਠੀਕ ਹੈ। ਇਹ ਫ੍ਰੀ ਕਲਾਸਾਂ ਦੀ ਟਾਈਮਿੰਗ ਮੈਂ ਤੁਹਾਨੂੰ ਦੱਸੀ ਹੈ। ਜੀਕੇ ਦੀ ਸੀਰੀਜ਼ 11 ਵਜੇ ਚੱਲਦੀ ਹੈ ਤੇ Reasoning ਦੀ ਕਲਾਸ 7 ਵਜੇ ਚੱਲਦੀ ਹੈ। ਇਸ ਤੋਂ ਇਲਾਵਾ ਹੋਰ ਵੀ ਆਪਾਂ ਸੀਰੀਜ਼ ਚਲਾਵਾਂਗੇ ਆਪਣਾ ਲੇਬਰ ਇੰਸਪੈਕਟਰ ਵਾਸਤੇ, ਤਾਂ ਉਹਦੀ ਟਾਈਮਿੰਗ ਤੁਹਾਨੂੰ ਟੈਲੀਗ੍ਰਾਮ ਤੇ ਸ਼ੇਅਰ ਹੋ ਜਾਏਗੀ, ਤਾਂ ਟੈਲੀਗ੍ਰਾਮ ਨਾਲ ਜਰੂਰ ਜੁੜ ਜਾਓ ਬਈ। ਸਭ ਤੋਂ ਮੇਨ ਗੱਲ ਜਿਹੜੀ ਹੈਗੀ ਹੈ, ਇਹ ਸਾਡਾ ਟੈਲੀਗ੍ਰਾਮ ਚੈਨਲ ਹੈ, ਇੱਥੇ ਨਹੀਂ ਲੱਗੀ ਹੋਈ ਫੋਟੋ, ਕੋਈ ਚੱਕਰ ਨਹੀਂ, Pratap Academy ਦੇ ਨਾਂ ਤੋਂ ਟੈਲੀਗ੍ਰਾਮ ਚੈਨਲ ਹੈ, ਕਮੈਂਟ ਬਾਕਸ 'ਚ ਤੁਹਾਨੂੰ ਲਿੰਕ ਮਿਲ ਜਾਏਗਾ, ਠੀਕ ਹੈ। ਸਭ ਤੋਂ ਮੇਨ ਗੱਲ, ਇਹ ਸਾਡਾ ਹੈ ਸਿਲੈਕਸ਼ਨ ਬੈਚ, ਠੀਕ ਹੈ। ਜਿਹਨੇ ਬੱਚੇ ਨੇ ਬਿਲਕੁਲ ਬੇਸਿਕ ਤੋਂ ਤਿਆਰੀ ਕਰਨੀ ਹੈ, ਸਾਰਾ ਕੁਝ ਕੰਬਾਈਨ ਉਹਨੂੰ ਚਾਹੀਦਾ ਹੈ, ਜਾਂ ਫਿਰ ਕੁਝ ਵਰਕਿੰਗ ਵੂਮੈਨਸ ਹੁੰਦੀ ਹੈ ਜਿਨ੍ਹਾਂ ਕੋਲ ਰਿਟਨ ਨੋਟਸ ਬਣਾਉਣ ਦਾ ਟਾਈਮ ਨਹੀਂ, ਜਾਂ ਜਿਹੜੇ ਬੰਦੇ ਬਾਹਰ ਕੰਮ ਕਰਦੇ ਆ, ਹਨਾ, ਐਕਸ ਸਰਵਿਸਮੈਨ ਹੋ ਗਏ ਜਾਂ ਹੋਰ ਵੀ ਹੈ, ਮਤਲਬ ਕੰਪਨੀਆਂ 'ਚ ਲੱਗੇ ਹੋਏ ਆ ਜਾਂ ਕਿਸੇ ਕੰਮ ਤੇ ਜਾਂਦੇ ਆ, ਟਾਈਮ ਨਹੀਂ ਹੁੰਦਾ ਵੀ ਹੈਂਡ ਰਿਟਨ ਨੋਟਸ ਬਣਾਉਣ ਦਾ, ਤਾਂ ਉਹ PDF, written notes ਆ ਸਾਰਾ ਕੁਝ ਇਸ ਬੈਚ ਦੇ ਵਿੱਚ ਉਹਨਾਂ ਨੂੰ ਮਿਲ ਜਾਂਦਾ ਹੈ। ਪੰਜਾਬ ਸਿਲੈਕਸ਼ਨ ਬੈਚ ਸਾਰਾ ਦਾ ਸਾਰਾ ਕੰਬਾਈਨਡਲੀ ਤੁਹਾਨੂੰ ਇੱਥੇ ਕਵਰ ਕਰਕੇ ਆਪਾਂ ਦਿੰਦੇ ਆ, ਠੀਕ ਹੈ। ਚਾਹੇ ਜੀਕੇ ਹੈ, ਠੀਕ ਹੈ, Punjab GK ਹੈ, ਹਿਸਟਰੀ ਹੈ, ਜੋ ਵੀ ਹੈ, ਠੀਕ ਹੈ ਜੀ, ਮੈਥ ਹੈ, Reasoning ਹੈ, ਪੰਜਾਬੀ ਹੈ, English ਹੈ, ਕੰਪਿਊਟਰ ਹੈ, ਐਵਰੀਥਿੰਗ ਤੁਹਾਨੂੰ ਸਭ ਕੁਝ ਇਹਦੇ 'ਚ ਕਵਰ ਕਰਿਆ ਮਿਲਦਾ ਹੈ। ਸਪੈਸ਼ਲ ਗਰੁੱਪ ਬੀ ਵਾਸਤੇ ਹੀ ਇਹ ਬਣਾਇਆ ਹੋਇਆ ਹੈ, ਠੀਕ ਹੈ। ਓਕੇ, ਸਪੈਸ਼ਲ ਗਰੁੱਪ ਬੀ ਵਾਸਤੇ ਹੀ ਹੈ, ਚਾਹੇ ਲੇਬਰ ਇੰਸਪੈਕਟਰ ਦਾ ਪੇਪਰ ਹੈ, ਐਕਸਾਈਜ਼ ਇੰਸਪੈਕਟਰ ਹੈ, ਸਬ ਇੰਸਪੈਕਟਰ ਹੈ, ਕੋਆਪਰੇਟਿਵ ਇੰਸਪੈਕਟਰ ਹੈ, ਪਟਵਾਰੀ, SSSB clerk, ਚਾਹੇ ਫਿਰ ਕੋਈ ਵੀ ਪੇਪਰ ਹੋਵੇ, ਠੀਕ ਹੈ। ਜਿੰਨੇ ਵੀ ਵਨ ਡੇ ਐਗਜ਼ਾਮ ਆਪਣੇ ਪੰਜਾਬ ਦੇ ਹੈਗੇ ਆ, ਜਨਰਲ ਕੰਪੀਟੀਸ਼ਨ, ਸਾਰਿਆਂ ਨੂੰ ਕਵਰ ਕਰਦਾ ਹੈ, ਇੱਕੋ ਬੈਚ ਆਪਣਾ ਹੈ ਬਾਈ, ਠੀਕ ਹੈ। ਇਹਦੀ ਵੈਲਿਡਿਟੀ 18 ਮਹੀਨੇ ਹੈ। ਰਿਕਾਰਡਡ ਕਲਾਸਾਂ ਇਹਦੇ ਚ ਆਪਾਂ ਅਪਲੋਡ ਕਰਦੇ ਹਾਂ ਤੇ ਜਦੋਂ ਤੱਕ ਇਹ 18 ਮਹੀਨੇ ਤੱਕ ਤੁਹਾਡੇ ਕੋਲ ਰਹੇਗਾ, ਇਸ ਸਿਲੇਬਸ ਨੂੰ ਤੁਸੀਂ ਸਿਰਫ 6 ਮਹੀਨੇ ਚ ਕਵਰ ਕਰ ਸਕਦੇ ਹੋ। ਬਸ ਇਹ ਹੈ ਕਿ ਡੇਲੀ ਪੜ੍ਹਨਾ ਹੈ, ਰੂਟੀਨ ਰੱਖਣੀ ਹੈ, ਇਹ ਨਹੀਂ ਕਿ ਡੇਲੀ 'ਚ ਇੱਕ ਅੱਧੀ ਕਲਾਸ ਲਾਈ ਹੈ ਫਿਰ ਆਪਣਾ ਗਾਇਬ ਹੋ ਗਏ, ਹਨਾ। ਤੁਸੀਂ ਇਹ ਸਾਰੇ ਸਿਲੇਬਸ ਨੂੰ 6 ਮਹੀਨੇ 'ਚ ਕਵਰ ਕਰ ਸਕਦੇ ਹੋ ਵਧੀਆ ਤਰੀਕੇ ਨਾਲ, ਠੀਕ ਹੈ। ਤੇ ਫਿਰ ਵੀ ਤੁਹਾਡੇ ਕੋਲ ਸਾਲ ਬਚਦਾ, ਤੁਸੀਂ ਇਹਦੀ ਰਿਵੀਜ਼ਨ ਕਰ ਸਕਦੇ ਹੋ, ਪ੍ਰੈਕਟਿਸ ਕਰੋ, ਇਹਦੇ 'ਚ ਪ੍ਰੈਕਟਿਸ ਸੈੱਟ ਮਿਲਣਗੇ ਬਈ, ਠੀਕ ਹੈ। ਤੇ ਇਹ ਤੁਹਾਡੀ ਗਰੰਟੀ, ਮਤਲਬ ਇਹ ਸਾਡੀ ਗਰੰਟੀ ਹੈ ਤੁਹਾਡੀ ਸਿਲੈਕਸ਼ਨ ਦੀ, ਠੀਕ ਹੈ। ਫੀਸ ਇਹਦੀ 4500 ਹੈ, ਪਰ ਬਾਕੀ ਤੁਹਾਨੂੰ ਇਹ 20% ਆਫ ਦਾ ਜਿਹੜਾ ਹੈ ਕੂਪਨ ਉੱਥੇ ਸ਼ੋਅ ਹੁੰਦਾ ਹੈ, ਉਹ ਤੁਸੀਂ ਯੂਜ਼ ਕਰ ਸਕਦੇ ਹੋ ਤੇ 3600 ਕੁਛ ਦਾ ਤੁਹਾਨੂੰ ਪੈ ਜਾਏਗਾ ਬਾਈ, ਠੀਕ ਹੈ। ਬਾਕੀ ਆ ਦੋ ਨੰਬਰ ਮੈਂ ਲਿਖ ਰਿਹਾ ਅਕੈਡਮੀ ਦੇ, ਕੋਈ ਵੀ ਸਮੱਸਿਆ ਹੈ ਇੱਥੇ ਡਾਇਰੈਕਟ ਕਾਲ ਕਰੋ, ਠੀਕ ਹੈ। ਆ ਦੋ ਨੰਬਰ ਹੈਗੇ ਆ। ਬਾਕੀ 20% ਆਫ ਤਾਂ ਚੱਲਦਾ ਹੀ ਰਹਿੰਦਾ, ਪਰ ਅੱਜ ਕੱਲ੍ਹ ਵਾਸਤੇ, ਅੱਜ ਵੀ ਔਰ ਕੱਲ੍ਹ ਵੀ, ਇੱਕ ਦੋ ਦਿਨ, ਠੀਕ ਹੈ। ਇਹਦੇ ਤੇ 30% ਦਾ ਆਫ ਰਹੇਗਾ, ਤਾਂ ਤੁਸੀਂ 30% ਆਫ ਦੇ ਨਾਲ ਵੀ ਇਹਨੂੰ 3000 ਚ ਜੁਆਇਨ, 3000 ਦੇ ਨੇੜੇ ਤੇੜੇ ਇਸ ਨੂੰ ਜੁਆਇਨ ਕਰ ਸਕਦੇ ਹੋ ਬਾਈ, ਠੀਕ ਹੈ। ਬਾਕੀ ਕੋਈ ਸਮੱਸਿਆ ਹੈ ਤਾਂ ਆਹ ਦੋ ਨੰਬਰ ਮੈਂ ਲਿਖਤੇ ਹੈ। ਐਪ ਹੈਗੀ ਹੈ Pratap Academy ਦੇ ਨਾਂ ਤੋਂ, ਐਪ ਡਾਊਨਲੋਡ ਕਰ ਲਓ। ਆਈਫੋਨ ਵਾਲੇ ਜਿਹੜੇ ਹੈਗੇ ਆ, ਮਾਈ ਕੋਚਿੰਗ ਐਪ ਨੂੰ ਡਾਊਨਲੋਡ ਕਰ ਲਿਓ ਬਾਈ, ਠੀਕ ਹੈ। ਬਾਕੀ ਨਿਊ ਸਟੂਡੈਂਟ ਜਿਹੜੇ ਹੈਗੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Okay, thank you. ਬਾਕੀ ਕੋਈ ਵੀ ਡਾਊਟ ਕੁਐਰੀ ਹੈ ਤਾਂ ਕਾਲ ਕਰ ਲਿਓ।